ਅਬਲਕ ਘੋੜੀ ਦਿਖਾਉਣ ਲੱਗਿਆ ਸੱਜਣੋ, ਬਹੁਤ ਸ਼ੌਕੀਨ ਤੇ ਬਾਡੀਦਾਰ ਘੋੜੀ ਆ, ਚੰਗੀ ਰਾਈਡ ਕਰਾਉਂਦੀ ਆ, ਬਹੁਤ ਸੋਹਣੀ ਰਾਈਡਿੰਗ, ਰਾਈਡ ਦੀ ਬਿਲਕੁਲ ਪਾਸ ਆ। ਬਾਈ ਕਹਿੰਦਾ ਸਵਾਰੀ ਆ ਜਿਹੜੀ ਬਹੁਤ ਸੋਹਣੀ ਕਰਾਉਂਦੀ ਆ। ਤੁਸੀਂ ਵੀਡੀਓ ਵੀ ਦੇਖ ਲਿਓ, ਚਾਲ ਚੂਲ ਦੀ ਬਹੁਤ ਸੋਹਣੀ ਆ। ਪੈਰ ਦੇਖੋ, ਮੜਕ ਮੜਕ ਧਰਦੀ ਆ ਘੋੜੀ ਸੱਜਣੋ। ਤੇ ਜਿਹੜੇ ਸੱਜਣ ਨੇ ਸ਼ੌਂਕ ਵਜੋਂ ਘਰੇ ਰੱਖਣੀ ਆ ਨਾ, ਦੇਖੋ ਪੈਰ ਪੂਰ ਕਿੰਨਾ ਸੋਹਣਾ ਧਰਦੀ ਆ, ਪੂਸ ਪਾਸ ਐਨ ਚੱਕ ਕੇ ਤੁਰਦੀ ਆ। ਸੋਹਣੀ ਤੇ ਨਖਰੋ ਘੋੜੀ ਆ ਪੂਰੀ ਸੱਜਣੋ। ਕੰਨ ਕਨੌਤੀ ਦੀ ਬਹੁਤ ਸੋਹਣੀ ਆ, ਰਿਜ਼ਲਟ ਪੂਰੇ ਟੌਪ ਦੇ ਨੇ। ਪਹਿਲਾਂ ਨੇ ਨੁਕਰੀ ਵਛੇਰੀ ਦਿੱਤੀ ਦੀ ਪਿਛਲੀ ਵਾਰ, ਬਹੁਤ ਸੋਹਣੀ ਵਛੇਰੀ ਆ। ਅੱਗੇ ਵੀਡੀਓ 'ਚ ਤੁਸੀਂ ਫੋਟੋ ਦੇਖ ਲਿਓ ਉਹਦੀ ਵਛੇਰੀ ਦੀ, ਬਹੁਤ ਸੋਹਣੇ ਰਿਜ਼ਲਟ ਦਿੰਦੀ ਆ ਘੋੜੀ ਸੱਜਣੋ। ਤੇ ਇਕਾਹਠ ਸਾਢੇ ਇਕਾਹਠ ਇੰਚ ਹਾਈਟ ਆ ਘੋੜੀ ਦੀ ਸੱਜਣੋ, ਬਾਲ ਪੌਰੀਆਂ ਦੀ ਬਿਲਕੁਲ ਸਾਫ਼ ਆ। ਸਵਾਰੀ ਵਗੈਰਾ ਤੁਸੀਂ ਵੀਡੀਓ ਦੇਖ ਲਈ, ਸੋਹਣੀ ਸਵਾਰੀ ਕਰਾਉਂਦੀ ਆ। ਜਿਹੜੇ ਕਿਸੇ ਸੱਜਣ ਨੇ ਘਰੇ ਸ਼ੌਂਕ ਵਜੋਂ ਰੱਖਣੀ ਆ ਨਾ, ਇਸ ਘੋੜੀ ਦੇ ਉੱਪਰ ਨਿਗਾਹ ਮਾਰਿਓ। ਢਾਈ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਮੋਤੀ ਘੋੜੇ ਘੋੜੇ ਤੋਂ। ਬਾਈ ਦੇ ਏਰੀਏ 'ਚ ਘੋੜਾ ਗਾ ਮੋਤੀ, ਬਹੁਤ ਚੰਗੀ ਹਾਈਟ ਦਾ ਘੋੜਾ ਗਾ, ਉਸ ਘੋੜੇ ਤੋਂ ਇਹ ਗੱਭਣ ਚੈੱਕ ਪਾਸ ਆ। ਪਿੱਠ ਪੁੜੇ ਦੀ ਐਨ ਓਕੇ ਆ, ਅੰਗਾਂ ਪੈਰਾਂ ਦੀ ਬਿਲਕੁਲ ਸਾਫ਼ ਆ ਸੱਜਣੋ। ਕੰਨ ਕਨੌਤੀ ਦੀ ਬਹੁਤ ਸੋਹਣੀ ਆ, ਬਾਡੀਦਾਰ ਘੋੜੀ ਆ। ਜੇ ਕਿਸੇ ਸੱਜਣ ਦੇ ਫਿੱਟ ਆਉਂਦੀ ਆ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ ਦੋਸਤੋ। ਪੀਟੀ ਵਾਲਾ ਬਾਈ ਦਾ ਪਿੰਡ ਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਤੁਸੀਂ ਜਾ ਕੇ ਦੇਖ ਪਰਖ ਕੇ ਤੇ ਬਾਕੀ ਫੋਨ ਤੇ ਗੱਲਬਾਤ ਕਰ ਲਿਓ, ਘੋੜੀ ਇਹ ਖਰੀਦ ਸਕਦੇ ਹੋ। ਆ ਇਹਦਾ ਰਿਜ਼ਲਟ ਆ ਸੱਜਣੋ ਪਿਛਲੇ ਵਾਰ ਦਾ ਸੂਏ ਦਾ, ਤੇ ਹੁਣ ਇਹ ਢਾਈ ਮਹੀਨਿਆਂ ਦੀ ਗੱਭਣ ਆ। ਜਿਹੜੇ ਕਿਸੇ ਸੱਜਣ ਦੇ ਫਿੱਟ ਆਉਂਦੀ ਆ, ਤੁਸੀਂ ਜਾ ਕੇ ਘੋੜੀ ਇਹ ਖਰੀਦ ਸਕਦੇ ਹੋ ਬਾਈ ਦੇ ਘਰ ਸੱਜਣੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਚੱਲਦਾ ਸਕਰੀਨ ਤੇ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।